ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਜ਼ਿਆਦਾ ਜ਼ਰੂਰੀ ਇੱਕ ਵੀਡੀਓ ਲੱਗਿਆ ਬਣਾਉਣ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ 3000 ਵਾਲਾ Fashtag 15 ਅਗਸਤ ਨੂੰ ਲਾਂਚ ਹੋ ਗਿਆ ਸੀਗਾ, ਬਟ ਆਪਣੇ ਬਹੁਤ ਸਾਰੇ ਭਰਾਵਾਂ ਨੂੰ ਇਹ ਨਹੀਂ ਪਤਾ ਕਿ ਉਹ 3000 ਵਾਲਾ Fashtag ਆਪਾਂ ਕਿਵੇਂ ਲੈ ਸਕਦੇ ਹਾਂ, ਵੀ ਇਹਨੂੰ ਅਪਲਾਈ ਕਰਨ ਦਾ ਕੀ ਪ੍ਰੋਸੈਸ ਹੈ। ਜੇ ਤੁਹਾਡੇ ਕੋਲ ਪ੍ਰਾਈਵੇਟ ਨੰਬਰ ਦੀ ਗੱਡੀ ਹੈ, ਇਹ ਜਿਹੜਾ Fashtag ਬਣਾਇਆ ਗਿਆ ਜੀ, ਇਹ ਪਰਸਨਲ ਗੱਡੀਆਂ ਦੇ ਲਈ ਬਣਾਇਆ ਗਿਆ ਸੀ, ਪਹਿਲਾਂ ਦੱਸ ਦੇਣਾ। ਜਿਨ੍ਹਾਂ ਭਰਾਵਾਂ ਕੋਲ ਕਮਰਸ਼ੀਅਲ ਗੱਡੀਆਂ ਨੇ, ਇਹ ਉਹਨਾਂ ਲਈ ਵੈਲਿਡ ਨਹੀਂ ਹੈਗਾ। ਤੇ ਮਤਲਬ ਕਮਰਸ਼ੀਅਲ ਸਾਧਨ ਜਿੰਨੇ ਵੀ ਨੇ, ਉਹਨਾਂ ਲਈ ਹੈ ਨਹੀਂ ਇਹ। ਜਿਨ੍ਹਾਂ ਕੋਲ ਪ੍ਰਾਈਵੇਟ ਗੱਡੀਆਂ ਨੇ, ਜਿਨ੍ਹਾਂ ਦੀ ਚਲਾਈ ਜ਼ਿਆਦਾ ਹੈ, ਇਹ 3000 ਵਾਲਾ Fashtag ਹੈ ਜਿਹੜਾ ਕਿ 1 ਸਾਲ ਲਈ ਬਣਦਾ ਹੈ, ਜਿਹਦੇ ਵਿੱਚ ਆਪਾਂ ਨੂੰ 200 ਟ੍ਰਿਪਾਂ ਮਿਲਦੀਆਂ ਹੁੰਦੀਆਂ ਨੇ, ਠੀਕ ਹੈ। 15 ਰੁਪਏ ਦੇ ਲਗਭਗ ਇੱਕ ਟੋਲ ਪਲਾਜ਼ੇ ਦਾ ਚਾਰਜਸ ਪੈਂਦਾ ਹੈਗਾ। NHAI ਦੇ ਜਿੰਨੇ ਵੀ ਆਪਣੇ ਟੋਲ ਪਲਾਜ਼ਾ ਨੇਗੇ, ਸਾਰਿਆਂ ਦੇ ਉੱਤੇ ਇਹ ਵੈਲਿਡ ਹੈ। ਬਟ ਆਪਣੇ ਪੰਜਾਬ ਲਈ ਸਭ ਤੋਂ ਵਧੀਆ ਗੱਲ ਕੀ ਹੈ, ਆਪਣੇ ਪੰਜਾਬ ਦੇ ਵਿੱਚ ਕੋਈ ਵੀ ਟੋਲ ਪਲਾਜ਼ਾ ਸ਼ਾਇਦ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿ ਸਟੇਟ ਗਵਰਨਮੈਂਟ ਦੇ ਅੰਡਰ ਹੋਵੇ। ਸਾਰੇ ਆਪਣੇ NHAI ਦੇ ਹੀ ਹੈਗੇ ਆ। ਮਤਲਬ ਜਿੰਨੇ ਵੀ ਆਪਣੇ ਪੰਜਾਬ 'ਚ ਟੋਲ ਪਲਾਜ਼ਾ ਹੈਗੇ ਨੇ, ਸਾਰਿਆਂ ਦੇ ਵੈਲਿਡ ਹੈ। ਹੁਣ ਇਹਨੂੰ ਆਪਾਂ ਤੁਹਾਨੂੰ ਅਪਲਾਈ ਕਰਕੇ ਦਿਖਾਵਾਂਗੇ ਕਿ ਫੋਨ ਦੇ ਉੱਤੇ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ। ਮੈਂ ਨਾਲ ਹੁੰਦੇ ਇੱਕ ਸਕਰੀਨ ਸ਼ੇਅਰ ਕਰੂੰਗਾ, ਸਟੈਪ ਬਾਈ ਸਟੈਪ ਧਿਆਨ ਨਾਲ ਦੇਖ ਲਓ ਕਿ ਮੈਂ ਵੀ ਹੁਣ ਪਹਿਲੀ ਵਾਰ ਅਪਲਾਈ ਕਰ ਰਿਹਾ ਗਾ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜੇ ਵੀ ਕੀ ਕੀ ਚੀਜ਼ਾਂ ਹੁੰਦੀਆਂ ਨੇ, ਆਪਾਂ ਨੇ ਕੀ ਕੁਝ ਵਗੈਰਾ ਫਿਲ ਕਰਨਾ ਹੈ। ਆਪਣੇ ਕੋਲ ਨਾ, ਮੈਂ ਤੁਹਾਨੂੰ ਸਕਰੀਨ ਰਿਕਾਰਡਿੰਗ ਔਨ ਕਰਕੇ ਦਿਖਾ ਦਿੰਦਾ, ਤੇ ਤੁਹਾਨੂੰ ਸਾਰਾ ਕੁਝ ਸਮਝ ਆ ਜਾਊਗਾ। ਸਕਰੀਨ ਤੇ ਤੁਸੀਂ ਵੀਡੀਓ ਦੀ ਸਕਰੀਨ ਤੇ ਚੱਲ ਰਿਹਾ ਹੋਊਗਾ। ਇਹ NHAI ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉੱਥੇ ਦਿੱਤਾ ਹੋਇਆ ਹੈ ਵੀ ਜਿਹੜਾ ਆਪਾਂ ਐਨੂਅਲ ਪਾਸ ਕਹਿੰਦੇ ਹੈਗੇ Fashtag ਦਾ, ਇਹਨੂੰ ਦੋ ਤਰੀਕੇ ਨਾਲ ਲਿਆ ਜਾ ਸਕਦਾ। ਇਹਦੇ ਵਿੱਚ ਲਿਖਿਆ ਵੀ ਹੋਇਆ ਹੈਗਾ। ਇੱਕ ਤਾਂ ਹੈਗਾ ਰਾਜ ਮਾਰਗ ਯਾਤਰਾ ਮੋਬਾਈਲ ਐਪ ਹੈ ਇੱਕ, ਜਾਂ ਆਪਾਂ NHAI ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਾਂ। ਤੇ ਆਪਾਂ ਵੈਬਸਾਈਟ ਤੇ ਜਾਣ ਨਾਲੋਂ ਆਪਾਂ ਜਿਹੜੀ ਆਹ ਰਾਜ ਮਾਰਗ ਯਾਤਰਾ ਹੈਗਾ, ਇਹਦੀ ਇੱਕ ਐਪਲੀਕੇਸ਼ਨ ਹੈ, ਐਪ ਹੈ, ਇਹਨੂੰ ਡਾਊਨਲੋਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਜੀ ਪਲੇ ਸਟੋਰ ਦੇ ਵਿੱਚ ਆਪਣੇ ਫੋਨ ਦੇ, ਠੀਕ ਹੈ। ਪਲੇ ਸਟੋਰ ਜਾਣ ਤੋਂ ਬਾਅਦ ਆਪਾਂ ਨੇ ਸਰਚ ਕਰਨਾ ਜੀ ਰਾਜ ਮਾਰਗ ਯਾਤਰਾ। ਟੌਪ ਤੇ ਆ ਜਾਊਗਾ ਜਦੋਂ ਤੁਸੀਂ ਭਰੋਗੇ। ਤੇ ਆ ਗਈ ਆ ਪਹਿਲੀ ਜਿਹੜੀ ਆਪਣੀ ਐਪਲੀਕੇਸ਼ਨ ਹੈ ਜੀ, ਆਹ ਲਿਖਿਆ ਹੋਏਗਾ, ਆ ਤੁਸੀਂ ਦੇਖ ਰਹੇ ਹੋਗੇ ਆਹ ਵਾਲੀ। ਤਾਂ ਇਹ ਆਪਾਂ ਨੇ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਲੈਣੀ ਹੈ, ਠੀਕ ਹੈ ਜੀ। ਕਰਦੇ ਹਾਂ ਜੀ ਆਪਾਂ ਵੈਰੀਫਾਈ। ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਹੈਗਾ। ਤੇ ਇੱਕ ਚੀਜ਼ ਹੋਰ ਹੈਗਾ, ਜਦੋਂ ਤੁਸੀਂ ਇਹ Fashtag apply ਕਰਦੇ ਹੋ ਤਾਂ ਤੁਹਾਡਾ ਜਿਹੜਾ ਪਹਿਲਾਂ ਦਾ Fashtag ਬਣਿਆ ਹੋਇਆ, ਇਹ ਉਹਦੇ ਨਾਲ ਹੀ ਲਿੰਕ ਹੋ ਜਾਊਗਾ। ਬਸ ਉਹਦੇ ਵਿੱਚ ਖਾਸ ਚੀਜ਼ ਧਿਆਨ ਕਰਨ ਵਾਲੀ ਕੀ ਹੈ ਕਿ ਉਹ ਬਲੈਕ ਲਿਸਟਡ ਨਾ ਹੋਵੇ, ਬਸ ਇਹ ਚੀਜ਼ ਦਾ ਧਿਆਨ ਕਰ ਲਓ। ਤੇ ਆਪਾਂ ਇਹਨੂੰ ਕਰਦੇ ਹਾਂ ਓਪਨ, ਠੀਕ ਹੈ ਜੀ। ਇੱਥੇ ਬਾਅਦ ਆਪਣਾ ਮੋਬਾਈਲ ਨੰਬਰ ਮੰਗ ਰਹੇ। ਮੋਬਾਈਲ ਨੰਬਰ ਜਿਹੜਾ ਤੁਸੀਂ Fashtag ਤੇ ਰਜਿਸਟਰਡ ਹੈ, ਇਹ ਉਹ ਭਰ ਦਿਓ ਉਰੇ, ਠੀਕ ਹੈ ਜੀ। ਆਪਾਂ ਇਹ ਭਰ ਦਿੰਦੇ ਹੈਗੇ। ਲਓ ਜੀ, ਇਹ ਤੇ ਆਪਾਂ ਨੇ ਲੌਗਇਨ ਕਰ ਲਿਆ। ਇੱਕ OTP ਆਊਗਾ, OTP ਆ ਜਾਊਗਾ ਜੀ। ਆ ਗਿਆ।
ਲਓ ਜੀ, ਇੱਥੇ ਲੋਕੇਸ਼ਨ ਪਰਮਿਸ਼ਨ ਮੰਗ ਰਿਹਾ ਹੈਗਾ, ਇਹਨੂੰ ਔਨ ਕਰ ਦਿਓ। ਉਸ ਤੋਂ ਬਾਅਦ ਆਪਣਾ ਆਪਣੀ ਲੈਂਗੁਏਜ ਸਿਲੈਕਟ ਕਰਨੀ ਹੈ, ਇੰਗਲਿਸ਼, ਪੰਜਾਬੀ, ਜੋ ਤੁਹਾਨੂੰ ਬੈਸਟ ਲੱਗਦੀ ਹੈਗੀ ਉਹ ਕਰ ਲਓ ਤੁਸੀਂ, ਆਪਦੇ ਹਿਸਾਬ ਦੇ ਨਾਲ ਕਰ ਲਓ, ਠੀਕ ਹੈ ਜੀ। ਇੱਥੇ ਆਪਾਂ ਨੇ ਕਰ ਲਈ ਇੰਗਲਿਸ਼। ਸਭ ਤੋਂ ਪਹਿਲੇ ਤੁਸੀਂ ਧਿਆਨ ਨਾਲ ਦੇਖੋਗੇ ਐਪ ਦੇ ਉੱਪਰ, ਉੱਪਰ ਨੀਲੇ ਜਿਹੇ ਬਾਕਸ ਦੇ ਵਿੱਚ ਪਹਿਲੀ ਚੀਜ਼ ਹੈ ਕਿ ਐਨੂਅਲ ਟੋਲ ਪਾਸ। ਆਪਾਂ ਇਹਦੇ ਉੱਤੇ ਕਰਦੇ ਜੀ ਕਲਿੱਕ, ਠੀਕ ਹੈ। ਇਹਦੇ ਤੇ ਲਿਖਿਆ ਹੈਗਾ ਇੱਕ ਪਾਸ ਹੈਗਾ ਜੀ, ਇੰਗਲਿਸ਼ ਦੇ ਵਿੱਚ ਲਿਖਿਆ, ਤੁਹਾਨੂੰ ਪੰਜਾਬੀ 'ਚ ਸਮਝਾ ਰਿਹਾ ਹੈਗਾ। ਜ਼ੀਰੋ ਹਸਲ ਮਸਲ, ਕਿਸੇ ਤਰ੍ਹਾਂ ਦੀ 0% ਪਰੇਸ਼ਾਨੀ ਤੁਹਾਨੂੰ ਹੋਊਗੀ, ਠੀਕ ਹੈ, ਹੋਣੀ ਹੀ ਨਹੀਂ। ਇੱਕ ਸਾਲ ਦੇ ਲਈ ਵੈਲਿਡ ਹੋਊਗਾ, 200 ਟੋਲ ਫ੍ਰੀ ਹੋਣਗੇ 3000 ਇੱਕ ਵਾਰੀ ਭਰ ਕੇ। ਚਲੋ ਜੀ, ਆਪਾਂ ਇਹਨੂੰ ਨੈਕਸਟ ਕਰ ਦਿਆਂਗੇ, ਠੀਕ ਹੈ। ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ ਹੈਗਾ, ਆਹ ਸਾਰਾ ਕੁਝ ਪੇਮੈਂਟ ਵਗੈਰਾ, ਕੋਈ ਕਿਸੇ ਤਰ੍ਹਾਂ ਦਾ ਕੁਝ ਉਹ ਨਹੀਂ ਹੈਗਾ। ਆਹ ਦੇਖੋ, ਹੁਣ ਇੱਥੇ ਐਲੀਜੀਬਿਲਟੀ ਲਿਖੀ ਹੈ, ਇਹ ਚੀਜ਼ ਧਿਆਨ ਕਰ ਲੈਣਾ। ਮੈਂ ਸ਼ੁਰੂ ਦੇ ਵਿੱਚ ਬੋਲਿਆ ਸੀਗਾ ਕਿ ਬਈ ਜਿਹੜੇ ਕਮਰਸ਼ੀਅਲ ਨੇਗੇ, ਯੈਲੋ ਪਲੇਟਾਂ ਵਾਲੀ ਚੀਜ਼ਾਂ ਨੇਗੀਆਂ, ਟਰੱਕ ਹੋਣ, ਬੱਸਾਂ ਹੋਣ, ਗੱਡੀਆਂ ਹੋਣ, ਉਹਨਾਂ ਲਈ ਵੈਲਿਡ ਹੈਗਾ। ਇੱਥੇ ਲਿਖਿਆ non commercial vehicles only. Non commercial ਦਾ ਮਤਲਬ ਜਿਨ੍ਹਾਂ ਕੋਲ ਪ੍ਰਾਈਵੇਟ ਵਹੀਕਲ ਨੇ, ਜੀਪ, ਵੈਨ, ਕਾਰ, ਠੀਕ ਹੈ, ਇਹਨਾਂ ਲਈ ਹੈ। ਇਹਦੇ ਵਿੱਚ ਇਹ ਵੀ ਲਿਖਿਆ ਹੈ ਵੀ ਤੁਹਾਡਾ ਕਾਰਡ ਬਲੈਕ ਲਿਸਟਡ ਨਹੀਂ ਹੋਣਾ ਚਾਹੀਦਾ, ਹੌਟ ਲਿਸਟਡ ਨਹੀਂ ਹੋਣਾ ਚਾਹੀਦਾ ਔਰ ਕਿਸੇ ਅੰਡਰ ਨੋਟਿਸ ਨਹੀਂ ਹੋਣਾ ਚਾਹੀਦਾ ਹੈਗਾ। ਵੀ ਆਪਾਂ ਕਈ ਵਾਰ ਭਜਾ ਭਜੂ ਗੱਡੀ ਟਪਾ ਦਿੰਦੇ ਨਾ, ਤਾਂ ਨੋਟਿਸ ਆ ਜਾਂਦਾ ਹੁੰਦਾ। ਇਹ ਚੀਜ਼ਾਂ ਨਾ ਕਰਿਆ ਕਰੋ। ਚਲੋ ਜੀ, ਆਪਾਂ ਕਰ ਦਿਆਂਗੇ ਸਟਾਰਟ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਗੱਡੀ ਦਾ ਨੰਬਰ ਭਰਾਂਗੇ ਆਪਣੇ, ਜਿਹੜਾ ਵੀ ਆਪਣਾ ਬਣਿਆ ਹੋਇਆ, ਆਪਾਂ ਆਪਣੀ ਗੱਡੀ ਦਾ ਨੰਬਰ ਭਰਦੇ ਹਾਂ ਉਰੇ, ਠੀਕ ਹੈ ਜੀ। ਤੇ ਇਹ ਗੱਡੀ ਦਾ ਨੰਬਰ ਭਰਤਾ ਜੀ ਆਪਾਂ ਨੇ, ਰਿਟਰਨ ਗਏ। ਇਹਦੇ ਉੱਤੇ ਇਹ ਚੈੱਕ ਕਰੂਗਾ ਵੀ ਆਪਣਾ ਪਹਿਲਾ Fashtag ਬਣਿਆ ਹੋਇਆ। ਆਹ ਦੇਖੋ ਜੀ, ਹੁਣ ਆਪਣਾ ਇਹਨੇ ਆਟੋਮੈਟਿਕ Fashtag ਚੱਕ ਲਿਆ। ਆਪਣੀ ਗੱਡੀ ਦਾ ਨਾਮ ਆ ਗਿਆ, ਗੱਡੀ ਆ ਗਈ, ਟੈਗ ਆ ਗਿਆ, ਐਕਟਿਵ ਹੈਗਾ ਸਟੇਟਸ, ਸਾਰਾ ਕੁਝ ਆ ਗਿਆ ਇਹਦੇ ਵਿੱਚ ਲਿਖਿਆ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਪ੍ਰੋਸੀਡ ਤੇ ਕਲਿੱਕ ਕਰਨਾ ਜੀ, ਨੀਚੇ ਜਿਹੜਾ ਡੱਬਾ ਜਿਹਾ ਬਣਿਆ ਹੋਇਆ। ਜਦੋਂ ਇਹ 'ਤੇ ਆਪਾਂ ਕਲਿੱਕ ਕਰਾਂਗੇ, ਇਹਦੇ ਵਿੱਚ ਮੰਗ ਰਿਹਾ ਹੈਗਾ ਵੀ ਤੁਸੀਂ ਜਿਹੜਾ ਮੋਬਾਈਲ ਨੰਬਰ ਹੈਗਾ ਉਹ ਇਹ ਵਾਲਾ ਜਿਹੜੇ ਆਪਾਂ ਲੌਗਇਨ ਕਰਿਆ, ਜਾਂ ਕੋਈ ਹੋਰ ਨੰਬਰ ਹੈ ਜਿਹੜਾ ਤੁਹਾਡਾ Fashtag ਦੇ ਨਾਲ ਰਜਿਸਟਰਡ ਹੋਵੇ। ਉਹ ਤੁਹਾਨੂੰ ਕਿਵੇਂ ਪਤਾ ਲੱਗੂ? ਆਪਣੇ ਕੋਲ ਮੈਸੇਜ ਆਉਂਦਾ ਹੁੰਦਾ, ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਨਾ। ਤੇ ਮੇਰਾ ਇਹੀ ਨੰਬਰ ਹੈ ਜੀ, ਮੈਂ ਇਹਨੂੰ ਨੈਕਸਟ ਤੇ ਕਰੂੰਗਾ, ਠੀਕ ਹੈ। ਤੇ ਇਹਦੇ ਤੇ ਲਿਖਿਆ ਆ ਰਿਹਾ ਹੈਗਾ ਸਾਰਾ ਕੁਝ, ਸਟੇਟਸ ਪੈਂਡਿੰਗ, ਐਕਟਿਵ ਫਰੋਮ ਅੱਜ ਆਪਾਂ ਜਿਹੜੀ ਤਰੀਕ ਨੂੰ ਅਪਲਾਈ ਕਰ ਰਹੇ ਹਾਂ, ਅਗਲੇ ਸਾਲ ਦੀ ਉਸੇ ਤਰੀਕ ਤੱਕ ਵੈਲਿਡ ਰਹੂਗਾ। ਆਪਾਂ ਨੇ ਇਹ ਇੰਨੀ ਪੇਮੈਂਟ ਇਹਨਾਂ ਨੂੰ ਭਰਨੀ ਹੈ ਜੀ, ਠੀਕ ਹੈ। ਤਾਂ ਪੇਮੈਂਟ ਕਰਨ ਦੇ ਤਰੀਕੇ ਬਹੁਤ ਸਾਰੇ ਹੁੰਦੇ ਨੇਗੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਪਾਂ ਪ੍ਰੋਸੀਡ ਟੂ ਪੇਮੈਂਟ ਕਰ ਦਿਆਂਗੇ। ਲਓ ਜੀ, ਪ੍ਰੋਸੀਡ ਟੂ ਪੇਮੈਂਟ ਕੀਤਾ ਆਪਾਂ ਨੇ। ਉਸ ਤੋਂ ਬਾਅਦ ਇਹ ਆ ਗਿਆ NHAI ਦੀ ਆਪਣੀ ਉਹ ਆ ਗਈ ਅਫੀਸ਼ੀਅਲ। ਤੇ ਇਹਦੇ ਵਿੱਚ ਕੰਟੈਕਟ ਡਿਟੇਲ ਆਪਾਂ ਭਰ ਸਕਦੇ ਹਾਂ, ਮੋਬਾਈਲ ਨੰਬਰ ਤੇ ਈਮੇਲ, ਤਾਂ ਜੋ ਜਿਹਦੇ ਉੱਪਰ ਆਪਣੇ ਕੋਲ ਸਲਿੱਪ ਆਊਗੀ, ਠੀਕ ਹੈ ਜੀ। ਇਹ ਵੀ ਭਰਤਾ ਜੀ। ਉਸ ਤੋਂ ਬਾਅਦ ਮੇਲ ਆਈਡੀ ਜ਼ਰੂਰੀ ਭਰ ਦਿਓ, ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਕਿਸੇ ਪਰਿਵਾਰ ਦੇ ਮੈਂਬਰ 'ਚ ਹੋਊਗੀ, ਉਹ ਭਰ ਦਿਓ।
ਠੀਕ ਹੈ ਜੀ, ਮੋਬਾਈਲ ਨੰਬਰ ਵੀ ਭਰਤਾ ਆਪਾਂ ਨੇ ਤੇ ਆਪਣੀ ਮੇਲ ਆਈਡੀ ਵੀ ਭਰ ਦਿੱਤੀ ਜੀ ਇੱਥੇ। ਇੱਥੇ ਬਸ ਕਰ ਦਾਂਗੇ ਆਪਾਂ ਕੰਟੀਨਿਊ। ਹੁਣ ਇਹ ਪੇਮੈਂਟ ਕਰਨ ਦੇ ਕਈ ਸਾਰੇ ਤਰੀਕੇ ਕਹਿੰਦਾ ਹੈਗਾ। ਤੁਸੀਂ ਤੁਹਾਡੇ ਫੋਨ ਦੇ ਵਿੱਚ ਕੋਈ ਗੂਗਲ ਪੇ ਚੱਲ ਰਿਹਾ, ਉਹ ਤੋਂ ਵੀ ਕਰ ਸਕਦੇ ਹੋ, ਬਾਕੀ ਡੈਬਿਟ ਕਾਰਡ ਕਾਸੇ ਮਰਜ਼ੀ ਨਾਲ ਤੁਸੀਂ ਕਰ ਸਕਦੇ ਹੋ ਉਸ ਹਿਸਾਬ ਦੇ ਨਾਲ। ਤੇ ਆਪਾਂ ਇੱਥੇ ਆਪਣਾ ਗੂਗਲ ਪੇ ਦੇ ਨਾਲ ਕਰ ਦਿੰਦੇ ਹੈਗੇ, ਉੱਥੋਂ ਰਿਕੁਐਸਟ ਆ ਜਾਊਗੀ, ਆਪਾਂ ਅਪਰੂਵ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਇੱਥੇ ਆਪਾਂ ਆਪਣੀ UPI ID ਭਰ ਦਾਂਗੇ ਗੂਗਲ ਪੇ ਦੀ। ਲਓ ਜੀ, ਗੂਗਲ ਪੇ ਚੱਲਦੇ ਹੋਏ ਜੀ ਆਪਾਂ ਸਕਰੀਨ ਰਿਕਾਰਡਿੰਗ ਨਹੀਂ ਕਰ ਸਕਦੇ। ਮੈਂ ਇੱਕ ਵਾਰੀ ਆਫ ਕਰਕੇ ਦੁਬਾਰਾ ਤੁਹਾਨੂੰ ਪੇਮੈਂਟ ਕਰਕੇ ਦੁਬਾਰਾ ਔਨ ਕਰ ਲੂੰਗਾ। ਗੂਗਲ ਪੇ ਕਹਿੰਦਾ ਵੀ ਤੁਸੀਂ ਕਰ ਨਹੀਂ ਸਕਦੇ, ਹਨਾ। ਤੇ ਪੇਮੈਂਟ ਆਪਣੀ ਹੋ ਗਈ ਜੀ। ਉਸ ਤੋਂ ਬਾਅਦ ਆਪਾਂ ਦੁਬਾਰਾ ਐਪ ਚਲਾ ਲਈ। ਠੀਕ ਹੈ, ਮੈਂ ਸਕਰੀਨ ਰਿਕਾਰਡਿੰਗ ਚਲਾ ਦਿੰਦਾ ਦੁਬਾਰੋਂ, ਤੁਹਾਨੂੰ ਪਤਾ ਲੱਗ ਜੂਗਾ। ਪੇਮੈਂਟ ਸਕਸੈਸਫੁਲ ਹੋ ਗਈ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪੇਮੈਂਟ ਆਪਣੀ ਬਾਗੀ ਚਲੀ ਗਈ ਤੇ ਇਹ ਦੁਬਾਰੋਂ ਆਪਣੇ ਆਪ ਪ੍ਰੋਸੈਸਿੰਗ ਲੈ ਕੇ ਹੋਮ ਪੇਜ ਤੇ ਆਪਾਂ ਨੂੰ ਲੈ ਕੇ ਆ ਰਿਹਾ ਹੈਗਾ। ਤੇ ਲਓ ਜੀ, ਆਪਣਾ ਸਟੇਟਸ ਆ ਗਿਆ ਬੁੱਕ। ਆਪਾਂ ਡਾਊਨਲੋਡ ਰਿਸਿਪਟ ਡਾਊਨਲੋਡ ਕਰ ਸਕਦੇ ਹਾਂ ਇੱਥੋਂ, ਆਹ ਜਿਹੜਾ ਨੀਚੇ ਲਿਖਿਆ ਹੈਗਾ, ਆਪਾਂ ਡਾਊਨਲੋਡ ਕਰ ਹੀ ਲੈਂਦੇ ਹਾਂ, ਕਈ ਵਾਰ ਆਪਾਂ ਨੂੰ ਲੋੜ ਪੈ ਜਾਂਦੀ ਹੈ ਨਾ ਕੁਛ ਵੀ। ਤੇ ਲਓ ਜੀ, ਇਹਦਾ ਤੁਸੀਂ ਤੇ ਸ਼ੇਅਰ ਕਰਕੇ ਆਪਣੇ ਫੋਨ ਦੇ ਵਿੱਚ ਵੀ ਰੱਖ ਲਓ ਤੇ ਕਿਸੇ ਨੂੰ ਜੇ WhatsApp ਤੇ ਸ਼ੇਅਰ ਕਰਨਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ। ਇਹ 'ਚ ਸਾਰਾ ਕੁਝ ਆ ਜਾਊਗਾ, ਲਿਖਿਆ ਹੋਇਆ ਕਿੰਨੇ ਰੁਪਈਏ ਨੇ, ਕਿਹੜੀ ਆਪਣੀ ਗੱਡੀ ਨੰਬਰ ਸੀ, ਕਦੋਂ ਆਪਾਂ ਨੇ ਕਰਿਆ, ਕੀ ਕੁਛ ਆ। ਮੈਂ ਤੁਹਾਨੂੰ ਇੱਕ ਵਾਰੀ ਉਹ ਚੈੱਕ ਕਰਾਉਂਦਾ ਜਿਹੜੀ ਮੇਨ ਚੀਜ਼ ਹੈ। ਤੇ ਲਓ ਜੀ, ਇੱਥੇ ਹੁਣ ਆਪਾਂ ਨੂੰ ਮਿਲ ਗਿਆ ਜੀ ਟੋਲ ਕ੍ਰੋਸਿੰਗ 200, ਵੈਲਿਡ 1 ਸਾਲ ਦਾ, ਸਟੇਟਸ ਆ ਗਿਆ ਬੁੱਕਡ। ਇਹਨੂੰ ਲੱਗੂਗਾ ਜੀ 1 ਘੰਟਾ ਅਪਡੇਟ ਹੋਣ ਨੂੰ। ਤੇ ਤੁਸੀਂ ਕਰਨਾ ਕੀ ਹੈ ਜੀ, ਆਹ ਕਰਨ ਤੋਂ ਬਾਅਦ ਆਪਣਾ ਫੋਨ ਜਦੋਂ ਘੰਟੇ ਬਾਅਦ ਤੁਸੀਂ ਚੈੱਕ ਕਰੋਗੇ ਤੇ ਆ ਗਿਆ ਜੀ, ਹੋਏ ਗਿਆ, ਟਾਈਮ ਲੱਗੀ ਨਹੀਂ ਮਿੱਤਰੋ। ਆਹ ਉੱਪਰਲੇ ਪਾਸੇ ਪੜ੍ਹੋ, Fashtag ਲਿਖਿਆ ਗਿਆ, ਆਪਣਾ ਗੱਡੀ ਦਾ ਨੰਬਰ ਆ ਗਿਆ ਤੇ ਉਸ ਤੋਂ ਬਾਅਦ ਲਿਖਿਆ ਗਿਆ ਟੋਲ ਕ੍ਰੋਸਿੰਗ 200 ਲੈਫਟ, 200 ਆਪਣੇ ਪੂਰੀ ਦੀ ਪੂਰੀਆਂ ਪਈਆਂ ਨੇ। ਵੈਲਿਡ ਕਦੋਂ ਤੱਕ ਹੈ? 18 ਅਗਸਤ 2026। ਜਿਹੜਾ ਬਲੂ ਕਲਰ ਦਾ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ, ਧਿਆਨ ਨਾਲ, ਸਟੇਟਸ ਐਕਟਿਵ। ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ? ਐਲੀਜੀਬਲ ਟੋਲ ਪਲਾਜ਼ਾ ਚੈੱਕ ਕਰਨੇ ਹੁਣ ਤਾਂ ਇਹਦੇ ਉੱਤੇ ਮਤਲਬ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਤੇ ਆਪਣਾ ਇਹ Fashtag ਵੈਲਿਡ ਹੈ। ਤੁਸੀਂ ਇਹਤੇ ਕਲਿੱਕ ਕਰ ਦਿਓ, ਆਪਣੀ ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਦੱਸ ਦਿਓ। ਆਪਣੇ ਦੇਖ ਲਓ, ਮੈਂ ਸੈਂਟਰ 'ਚ ਬੈਠਾ, ਮੇਰੇ ਆਲੇ ਦੁਆਲੇ ਜਿੰਨੇ ਵੀ ਆਪਣੇ ਜਿਹੜੇ ਹੁਣ ਤਾਂ ਪੰਜਾਬ ਦੇ ਵਿੱਚ ਸਟੇਟ ਗੌਰਮੈਂਟ ਨੇ, ਮੈਂ ਤਾਂ ਇੱਕ ਉਪਰਾਲਾ ਹੀ ਕਹਿਣਾ, ਇਹਨਾਂ ਨੇ ਵਧੀਆ ਕੰਮ ਕਰਿਆ। ਜਿਹੜੇ ਸਟੇਟ ਗੌਰਮੈਂਟ ਦੇ ਆਪਣਾ ਟੋਲ ਪਲਾਜ਼ਾ ਨੇ, ਉਹ ਆਲਮੋਸਟ ਬੰਦ ਹੋ ਗਏ। ਪਹਿਲਾਂ ਹੁੰਦੇ ਸੀ ਨਾ ਲਿੰਕ ਰੋਡ ਤੇ ਜਾਂ ਸਿੰਗਲ ਰੋਡ ਦੇ ਉੱਤੇ ਲੱਗੇ ਹੁੰਦੇ ਸੀ, ਉਹ ਆਲਮੋਸਟ ਸਾਰੇ ਬੰਦ ਹੋ ਗਏ। ਹੁਣ ਵੱਡੇ ਹਾਈਵੇ ਤੇ ਨੇ, ਜਿੰਨੇ ਵੀ ਵੱਡੇ ਹਾਈਵੇ ਨੇ, ਇਹ ਸਾਰਿਆਂ ਤੇ ਵੈਲਿਡ ਹੈ ਆਪਣੇ ਪੰਜਾਬ 'ਚ ਖਾਸ ਕਰ।
ਤੇ ਲਓ ਜੀ, ਇਦਾਂ ਕਰਨਾ ਅਪਲਾਈ, ਫੋਨ ਤੇ ਹੀ ਕਰਨਾ, ਤੁਹਾਡੇ ਸਾਹਮਣੇ ਕਰਕੇ ਦਿਖਾਇਆ ਜਿਵੇਂ ਸਾਰਾ A to Z ਸਾਰਾ ਪ੍ਰੋਸੈਸ, ਕਿਸੇ ਤਰ੍ਹਾਂ ਦਾ ਕੋਈ ਨਹੀਂ। ਹੁਣ ਤੁਸੀਂ ਘਰੇ ਬਹਿ ਕੇ, ਜਿਹੜੇ ਵੀਰ ਭਾਈ ਜਿਹਦੇ ਜ਼ਿਆਦਾ ਟਰੈਵਲਿੰਗ ਹੈ, ਠੀਕ ਹੈ, ਜਿਹੜਾ ਕਹਿੰਦਾ ਕਿ ਯਾਰ ਸਾਲ ਦਾ 3000, 200 ਟ੍ਰਿਪਾਂ ਕੋਈ ਮਾੜਾ ਨਹੀਂ ਵੀਰੇ, 15 ਕੁ ਰੁਪਏ ਇੱਕ ਟੋਲ ਦੇ ਲੱਗਦੇ ਨੇ। ਜਿਨ੍ਹਾਂ ਨੂੰ ਇਹ ਲੱਗਦਾ ਕਿ ਚਲਾਈ ਜ਼ਿਆਦਾ ਹੈ, ਉਹਨਾਂ ਲਈ ਤਾਂ ਇਹ ਬਹੁਤ ਵਧੀਆ ਚੀਜ਼ ਹੈ। ਜਿਵੇਂ ਮੇਰੀ ਹੈਗੀ ਸੀਗੀ, ਠੀਕ ਹੈ, ਤਾਂ ਕਰਕੇ ਆਪਣਾ ਬਣਦਾ ਵੀ ਸੀ, ਕਰ ਲਿਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਚਲਾਈ ਜ਼ਿਆਦਾ ਹੈ ਤਾਂ ਤੁਸੀਂ ਵੀ ਕਰ ਸਕਦੇ ਹੋ। ਬਾਕੀ ਸ਼ੇਅਰ ਕਰਨੀ ਹੈ, ਸ਼ੇਅਰ ਕਰ ਦਿਓ। ਕਈ ਵੀਰ ਭਰਾ ਨਾ ਇਹ ਉਲਝ ਜਾਂਦੇ ਨੇ ਕਿ ਬਈ ਇਹ ਅਪਲਾਈ ਕਿਵੇਂ ਕਰਨਾ ਆਪਾਂ ਨੇ। ਹੁੰਦੀ ਹੈ ਯਾਰ ਕਨਫਿਊਜ਼ਨ, ਕੋਈ ਚੀਜ਼ ਨਵੀਂ ਨਵੀਂ ਆਉਂਦੀ ਹੈ, ਸਾਡੇ ਪੈਸੇ ਨਾ ਫਸ ਜਾਣ, ਇਹ ਉਹ, ਤਾਂ ਤੁਸੀਂ ਆਹ ਤਰੀਕੇ ਨਾਲ ਅਪਲਾਈ ਕਰ ਸਕਦੇ ਹੋ। ਤੇ ਲਓ ਜੀ, ਆਪਣਾ ਹੋ ਗਿਆ ਐਕਟੀਵੇਟ, ਤੁਸੀਂ ਵੀ ਕਰ ਸਕਦੇ ਹੋ। ਬਾਕੀ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।